ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਅੱਜ ਬਹੁਤ ਹੀ ਇੱਕ ਇੰਪੋਰਟੈਂਟ ਖੁਸ਼ਖਬਰੀ ਲੈ ਕੇ ਆਏ ਹਾਂ, ਜਿਹੜੀ ਪੰਜਾਬ ਪੁਲਿਸ ਦੀ। ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਸੀ ਕਿ ਰਾਜੇ, ਕਾਂਸਟੇਬਲ ਦੀ ਭਰਤੀ ਆਉਣੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੀ ਤੁਹਾਡੇ ਫਰਵਰੀ ਲਾਸਟ ਮੰਥ ਜਾਂ ਮਾਰਚ ਦੇ ਪਹਿਲੇ ਹਫਤੇ ਤੁਹਾਡੇ ਫਾਰਮ ਸ਼ੁਰੂ ਹੋ ਜਾਣਗੇ। ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਤਾਂ ਇਸ ਵਾਰ ਆ ਜਿਹੜੀ ਪੋਸਟਾਂ ਦੀ ਗਿਣਤੀ ਹੈ, ਉਹ ਅਠਾਰਾਂ ਸੌ ਗਿਣਤੀ ਹੈ ਪੋਸਟਾਂ ਦੀ। ਕਦੋਂ ਪ੍ਰੀਖਿਆ ਹੋਵੇਗੀ, ਇਸ ਭਰਤੀ ਦੇ ਸੰਬੰਧ ਵਿੱਚ ਰਾਜੇ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਦਾਂਗਾ। ਚਲੋ ਚੱਲਦੇ ਹਾਂ ਆਪਾਂ ਅੱਗੇ ਨੋਟੀਫਿਕੇਸ਼ਨ ਤੇ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ, ਬੀਡੀਓ, ਪੰਜਾਬ ਪਟਵਾਰੀ, ਆਲ ਪੰਜਾਬ ਐਗਜ਼ਾਮ, ਆਲ ਕਲਰਕ ਐਗਜ਼ਾਮ, ਇਹਨਾਂ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ, ਕਿਉਂਕਿ ਰਾਜੇ ਹੁਣ ਇਸ ਤੋਂ ਬਾਅਦ ਗਰੁੱਪ ਡੀ ਦੀ ਭਰਤੀ ਵੀ ਆ ਰਹੀ ਹੈ, ਬੀਡੀਓ ਦੀ ਭਰਤੀ ਦਾ ਵੀ ਪੇਪਰ ਹੋਣਾ ਹੈ, ਪੰਜਾਬ ਪਟਵਾਰੀ ਦਾ ਵੀ ਪੇਪਰ ਹੋਣਾ, ਠੀਕ ਹੈ ਜੀ। ਪੰਜਾਬ ਪੁਲਿਸ ਦੇ ਆਲਰੇਡੀ ਫਾਰਮ ਆਨਲਾਈਨ ਹੋ ਚੁੱਕੇ ਆ। ਤਾਂ ਰਾਜੇ, ਇਹਦੀ ਸਾਰੀ ਤਿਆਰੀ ਤੁਸੀਂ ਕਰ ਸਕਦੇ ਹੋ, ਇੰਗਲਿਸ਼ ਅਤੇ ਪੰਜਾਬੀ ਦੋਨੇ ਮੀਡੀਅਮ ਦੇ ਵਿੱਚ ਕਰ ਸਕਦੇ ਹੋ ਰਾਜੇ, ਠੀਕ ਹੈ ਜੀ। ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ ਹੋਣਗੀਆਂ। ਜਿਹੜਾ ਕੈਂਡੀਡੇਟ ਪਹਿਲੀ ਵਾਰੀ ਤਿਆਰੀ ਕਰਨਾ ਚਾਹੁੰਦਾ ਰਾਜੇ, ਉਹਦੇ ਵਾਸਤੇ ਬਹੁਤ ਵਧੀਆ ਟਾਈਮ ਹੈ। ਹਜੇ ਤੁਹਾਡੇ ਕੋਲ ਕਾਫੀ ਸਮਾਂ ਪਿਆ ਤਿਆਰੀ ਕਰਨ ਵਾਸਤੇ। ਜੇਕਰ ਤੁਸੀਂ ਅੱਜ ਤੋਂ ਵੀ ਰਾਜੇ ਛੇ ਤੋਂ ਸੱਤ ਘੰਟੇ ਦਿਨ ਦੇ ਵਿੱਚ ਸਟੱਡੀ ਕਰਦੇ ਹੋ, ਤਾਂ ਤੁਹਾਡਾ ਪੇਪਰ ਕਲੀਅਰ ਹੋ ਸਕਦਾ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਰਾਜੇ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਹੋਣਗੀਆਂ ਰਾਜੇ। ਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣਾ ਦੀਪ ਭੁੱਲਰ ਐਜੂਕੇਸ਼ਨ ਅਰਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਆ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕੋਈ ਪ੍ਰੋਬਲਮ ਆਉਂਦੀ ਹੈ। ਤੇ ਇਹ 'ਚ ਰਾਜੇ ਆਲ ਸਬਜੈਕਟ ਤੁਹਾਨੂੰ ਕਰਵਾਏ ਜਾਂਦੇ ਆ, ਠੀਕ ਹੈ ਜੀ। ਕਾਫੀ ਵੀਡੀਓ ਤੁਹਾਡੀਆਂ ਅਪਲੋਡ ਹੋ ਚੁੱਕੀਆਂ ਹੈਗੀਆਂ ਤੇ ਆਪ ਦੀ ਤਿਆਰੀ ਕੰਟੀਨਿਊ ਕਰੋ ਰਾਜੇ, ਠੀਕ ਹੈ ਜੀ। ਕਾਫੀ ਸਿਲੇਬਸ ਤੁਹਾਡੇ 'ਚ, ਜਿਵੇਂ ਪੰਜਾਬ ਜੀ ਕੇ ਤੁਹਾਡੀ, ਕਰੰਟ ਅਫੇਅਰ, ਠੀਕ ਹੈ ਜੀ, ਮਾਡਰਨ ਹਿਸਟਰੀ, ਪੋਲਿਟੀ, ਠੀਕ ਹੈ ਜੀ, ਪੰਜਾਬੀ ਲੈਂਗੁਏਜ, ਇਹ ਚੀਜ਼ਾਂ ਤੁਹਾਡੀਆਂ ਕੰਪਲੀਟ ਵੀ ਕਰਵਾ ਦਿੱਤੀਆਂ ਗਈਆਂ ਹੈਗੀਆਂ। ਜਲਦੀ ਤੋਂ ਜਲਦੀ ਤੁਸੀਂ ਜੁਆਇਨ ਕਰਕੇ ਆਪਦਾ ਕੋਰਸ ਸ਼ੁਰੂ ਕਰ ਸਕਦੇ ਹੋ ਰਾਜੇ। ਪੀਡੀਐਫ ਤੁਹਾਡੇ ਨਾਲ ਹੈਗੇ, ਵੀਡੀਓ ਦੇਖਣ 'ਚ ਤੁਹਾਨੂੰ ਟਾਈਮ ਲੱਗਦਾ, ਪੀਡੀਐਫ ਤੋਂ ਵੀ ਰੀਡ ਕਰ ਸਕਦੇ ਹੋ। ਇੰਗਲਿਸ਼ ਦੀਆਂ ਕਲਾਸਾਂ ਰਾਜੇ ਤੁਹਾਡੀਆਂ ਥੋੜੇ ਦੋ ਚਾਰ ਦਿਨਾਂ ਤੱਕ, ਹਫਤੇ ਤੱਕ ਸ਼ੁਰੂ ਹੋ ਜਾਣਗੀਆਂ, ਕਿਉਂਕਿ ਤੁਹਾਡਾ ਸਿਲੇਬਸ ਸਾਰਾ ਬਣਾਇਆ ਜਾ ਰਿਹਾ ਹੈਗਾ, ਠੀਕ ਹੈ ਜੀ। ਚਲੋ ਵਾਰੀ ਵਾਰੀ ਰਾਜੇ ਪ੍ਰਸ਼ਨ ਪੁੱਛਣ ਦੇ ਨਾਲੋਂ ਇੱਕ ਵਾਰੀ ਰਾਜੇ ਪਲੀਜ਼ ਸਾਰੀ ਵੀਡੀਓ ਧਿਆਨ ਦੇ ਨਾਲ ਦੇਖੋ। ਬਿਲਕੁਲ ਹੌਲੀ ਹੌਲੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸੂਗਾ ਮੈਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਤੁਸੀਂ ਵਿਗਿਆਪਨ ਨੰਬਰ ਦੇਖ ਸਕਦੇ ਹੋ ਇੱਕ ਦੋ ਹਜ਼ਾਰ ਚੌਵੀ, ਤੇ ਜਿਹੜੀ ਡੇਟ ਆਫ ਪਬਲਿਸ਼ ਆ ਉਹ ਹੈਗੀ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ, ਅੱਜ ਦੀ ਡੇਟ ਹੈਗੀ, ਠੀਕ ਹੈ ਜੀ। ਜਿਹੜੇ ਇਹਦੇ ਫਾਰਮ ਸ਼ੁਰੂ ਹੋਣੇ ਆ ਰਾਜੇ, ਉਹ ਹੋਣੇ ਆ ਚੌਦਾਂ ਮਾਰਚ ਤੋਂ ਇਹਦੇ ਫਾਰਮ ਸ਼ੁਰੂ ਹੋਣੇ ਆ, ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਇਹਦੇ ਫਾਰਮ ਤੁਹਾਡੇ ਭਰੇ ਜਾਣੇ ਹੈਗੇ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ, ਸਿਰਫ ਮੇਨ ਮੇਨ ਚੀਜ਼ਾਂ ਦੱਸੂਗਾ ਤੁਹਾਨੂੰ ਰਾਜੇ ਮੈਂ, ਠੀਕ ਹੈ ਜੀ। ਆਹ ਪੋਸਟਾਂ ਦੇਖ ਸਕਦੇ ਹੋ ਰਾਜੇ ਸਾਰੀਆਂ ਧਿਆਨ ਦੇ ਨਾਲ। ਨੌ ਸੌ ਸੱਤਰ ਪੋਸਟ ਇੱਕ ਹੈ, ਜਿਹਦੇ ਵਿੱਚ ਤਿੰਨ ਸੌ ਸਤਾਰਾਂ ਪੋਸਟਾਂ ਲੜਕੀਆਂ ਦੀਆਂ ਹੈਗੀਆਂ, ਠੀਕ ਹੈ ਜੀ। ਆਹ ਆਰਮਡ ਕੇਡਰ ਆ ਗਿਆ, ਇਹ 'ਚ ਸੱਤ ਸੌ ਛਿਹੱਤਰ ਪੋਸਟਾਂ ਹੈਗੀਆਂ, ਜਿਹਦੇ ਵਿੱਚੋਂ ਦੋ ਸੌ ਤਰਵੰਜਾ ਪੋਸਟਾਂ ਲੜਕੀਆਂ ਦੀਆਂ। ਉਹ ਪੰਜਾਬ ਪੁਲਿਸ ਦੀਆਂ ਸੀ, ਇਹ ਡਿਸਟ੍ਰਿਕਟ ਆਪਣੀ ਆਰਮਡ ਕੇਡਰ ਦੀਆਂ ਸੀ, ਉਹ ਡਿਸਟ੍ਰਿਕਟ ਕੇਡਰ ਦੀਆਂ ਸੀ।
ਠੀਕ ਹੈ ਜੀ। ਬਾਕੀ ਮੇਨ ਮੇਨ ਚੀਜ਼ਾਂ ਦੱਸੂਗਾ ਰਾਜੇ, ਤੇ ਪੇ ਸਕੇਲ ਤੁਹਾਨੂੰ ਪਤਾ ਹੀ ਹੈਗਾ। ਦੂਸਰੀ ਗੱਲ ਰਾਜੇ, ਮੇਨ ਚੀਜ਼ ਜਿਹੜੀ ਏਜ ਹੈ, ਇਹ ਤੁਹਾਡੀ ਚੱਕੀ ਜਾਣੀ ਹੈ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ। ਇਹ 'ਚ ਉਮਰ ਅਠਾਰਾਂ ਤੋਂ ਅਠਾਈ ਸਾਲ ਆ ਰਾਜੇ। ਜਿਹੜੀ ਦੂਜੇ ਕੈਟਾਗਰੀ ਵਾਲੇ ਆ ਰਾਜੇ, ਉਹਨਾਂ ਨੂੰ ਇਹਦੇ ਵਿੱਚ ਛੋਟ ਹੈਗੀ। ਬਾਕੀ ਕੈਟਾਗਰੀਆਂ ਦੀ ਉਮਰ ਤੁਹਾਨੂੰ ਪਤਾ ਹੁੰਦਾ, ਉਹਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ, ਚਾਹੇ ਐਸ ਸੀ ਹੈ ਚਾਹੇ ਬੀ ਸੀ ਹੈ। ਆਹ ਦੇਖ ਸਕਦੇ ਹੋ, ਐਸ ਸੀ ਅਤੇ ਬੀ ਸੀ ਨੂੰ ਪੰਜ ਸਾਲ ਦੀ ਛੋਟ ਹੈ। ਕਹਿਣ ਦਾ ਮਤਲਬ ਉਹਨਾਂ ਦੀ ਏਜ ਤੇਤੀ ਸਾਲ ਤੋਂ ਘੱਟ ਘੱਟ ਹੋਣੀ ਚਾਹੀਦੀ ਹੈ ਇੱਕ ਦੋ ਹਜ਼ਾਰ ਚੌਵੀ ਤੱਕ। ਠੀਕ ਹੈ ਜੀ। ਯੋਗਤਾ ਕੀ ਹੈ ਰਾਜੇ? ਯੋਗਤਾ ਦੇ ਵਿੱਚ ਓਨਲੀ ਜਿਹੜੇ ਕੈਂਡੀਡੇਟ ਪਲੱਸ ਟੂ ਵਾਲੇ ਆ ਸਿਰਫ ਤੇ ਉਹੀ ਅਪਲਾਈ ਕਰ ਸਕਦੇ ਆ। ਠੀਕ ਹੈ ਜੀ। ਤੇ ਦਸਵੀਂ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਹੋਣੀ ਲਾਜ਼ਮੀ ਹੈ, ਤੁਹਾਨੂੰ ਪਤਾ ਹੈਗਾ। ਤੇ ਜਿਹੜੇ ਰਾਜੇ ਐਕਸ ਸਰਵਿਸਮੈਨ ਆ, ਉਹਨਾਂ ਕੋਲੇ ਘੱਟੋ ਘੱਟ ਕੁਆਲੀਫਿਕੇਸ਼ਨ ਦਸਵੀਂ ਹੋਣੀ ਲਾਜ਼ਮੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਹਾਈਟ ਵੀ ਤੁਹਾਨੂੰ ਪਤਾ ਹੋਣਾ ਰਾਜੇ, ਇਹਦੇ ਵਿੱਚ ਜਿਹੜੀ ਹਾਈਟ ਹੈ, ਲੜਕਿਆਂ ਦੀ ਹਾਈਟ ਪੰਜ ਫੁੱਟ ਸੱਤ ਇੰਚ ਹੈ ਤੇ ਲੜਕੀਆਂ ਦੀ ਹਾਈਟ ਪੰਜ ਫੁੱਟ ਦੋ ਇੰਚ ਹੈਗੀ। ਇਹ ਚੀਜ਼ ਵੀ ਤੁਸੀਂ ਦੇਖ ਸਕਦੇ ਹੋ। ਸਿਲੈਕਸ਼ਨ ਪ੍ਰੋਸੈਸ ਤੁਹਾਨੂੰ ਅੱਗੇ ਜਾ ਕੇ ਦੱਸਦਾ ਮੈਂ ਕੀ ਪ੍ਰੋਸੈਸ ਰਹੂਗਾ। ਠੀਕ ਹੈ ਰਾਜੇ। ਤੇ ਸੀ ਬੀ ਟੀ ਪੇਪਰ ਹੋਣਾ ਪਹਿਲਾਂ ਤੁਹਾਡਾ ਕੰਪਿਊਟਰ ਦਾ। ਠੀਕ ਹੈ ਜੀ। ਤਿੰਨ ਟਾਇਰ ਦੇ ਵਿੱਚ ਤੁਹਾਡੀ ਸਿਲੈਕਸ਼ਨ ਹੋਣੀ ਹੈ। ਸਭ ਤੋਂ ਪਹਿਲਾਂ ਰਾਜੇ ਤੁਹਾਡੀ ਹੋਣੀ ਹੈ ਜਿਹੜੇ ਤੁਹਾਡੇ ਰਿਟਨ ਪੇਪਰ ਹੋਣੇ ਆ, ਜਿਹਦੇ ਵਿੱਚ ਰਾਜੇ ਤੁਹਾਡੇ ਦੋ ਪੇਪਰ ਹੁੰਦੇ ਹੁੰਦੇ, ਪੇਪਰ ਇੱਕ, ਪੇਪਰ ਦੋ। ਪੇਪਰ ਇੱਕ ਤੁਹਾਨੂੰ ਪਤਾ ਕਿ ਪੰਜਾਬੀ ਦਾ ਪੇਪਰ ਹੁੰਦਾ, ਪੇਪਰ ਦੋ ਤੁਹਾਡਾ ਸੌ ਨੰਬਰ ਦਾ ਪੇਪਰ ਹੁੰਦਾਗਾ। ਦੂਜੇ ਤੁਹਾਡਾ ਫਿਜ਼ੀਕਲ ਪੇਪਰ ਟੈਸਟ ਹੋਣਾ, ਤੀਜੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈਗੀ। ਆਹ ਲਿਖਿਆ ਹੋਇਆ ਰਾਜੇ, ਜਿਹੜਾ ਤੁਹਾਡਾ ਪੇਪਰ ਪੰਜਾਬੀ ਦਾ ਹੋਣਾ, ਉਹ 'ਚ ਤੁਹਾਡੇ ਪੰਜਾਹ ਪਰਸੈਂਟ ਨੰਬਰ ਲੈਣੇ ਲਾਜ਼ਮੀ ਹੁੰਦੇ ਆ। ਸਿਲੇਬਸ ਰਾਜੇ ਕੋਈ ਫੇਰ ਬਦਲ ਨਹੀਂ ਕੀਤੀ, ਪਰ ਸਿਲੇਬਸ ਦੇ ਰਾਜੇ ਇੱਕ ਮੈਂ ਤੁਹਾਨੂੰ ਦੱਸੂਗਾ, ਜਿਹੜਾ ਬੱਚਾ ਰਾਜੇ ਮੇਰੇ ਕੋਲ ਸਟੱਡੀ ਕਰਦਾ ਰਾਜੇ, ਆਪਾਂ ਸਿਲੇਬਸ ਦੇ ਹਿਸਾਬ ਤੇ ਨਹੀਂ ਚੱਲਣਾ ਇਸ ਵਾਰ। ਇਸ ਵਾਰ ਜੇ ਸਿਲੇਬਸ ਦੇ ਹਿਸਾਬ ਤੇ ਚੱਲੇ, ਇਹ ਨਾ ਮੈਨੂੰ ਪਲੀਜ਼ ਕੋਈ ਵੀ ਕੈਂਡੀਡੇਟ ਇਹ ਨਾ ਕਹੇ ਜੀ ਆਹ ਤੁਸੀਂ ਸਿਲੇਬਸ ਤੋਂ ਬਾਹਰ ਕਰਵਾਤਾ ਜੀ, ਆਹ ਤਾਂ ਆਪਣੇ ਸਿਲੇਬਸ ਦੇ ਵਿੱਚ ਹੈ ਨਹੀਂ ਸੀ। ਪਲੀਜ਼ ਰਾਜੇ, ਜਿਹੜੇ ਉਹ ਕੈਂਡੀਡੇਟ ਆ ਹੁਣੇ ਤੋਂ ਛੱਡ ਕੇ ਜਾ ਸਕਦੇ ਆ ਕੋਰਸ ਜਾਂ ਕਲਾਸਾਂ। ਠੀਕ ਹੈ। ਇਸ ਵਾਰ ਜਿਹੜੀ ਮੈਂ ਸਟੱਡੀ ਕਰਵਾਊਂਗਾ ਆਪਦੇ ਹਿਸਾਬ ਤੇ ਕਰਵਾਊਂਗਾ। ਠੀਕ ਹੈ ਜੀ, ਕਿਉਂਕਿ ਉਹਨਾਂ ਨੇ ਇਹਨਾਂ ਨੇ ਪੇਪਰ ਪਾਉਣਾ ਨਾ, ਇਸ ਵਾਰ ਵੀ ਪੇਪਰ ਦੇ ਟੀ ਸੀ ਐਸ ਲੈਣ ਦੇ ਚਾਂਸ ਆ ਫੁੱਲ, ਤੇ ਤਾਂ ਕਰਕੇ ਇਹ ਤੁਸੀਂ ਭੁੱਲ ਜਾਓ ਕਿ ਤੁਹਾਡੀ ਆਪ ਦੀ ਚੱਲੂਗੀ। ਜੀ ਤੁਸੀਂ ਕਹੋਗੇ ਜੀ ਫਲਾਨਾ ਚੀਜ਼ ਕਰਵਾ ਦਿਓ, ਧਮਕੀ ਨਾ ਕਰਵਾਓ ਜੀ, ਆਹ ਤਾਂ ਸਿਲੇਬਸ ਵਿੱਚ ਹੈ ਨਹੀਂ, ਆਹ ਸਿਲੇਬਸ 'ਚ ਹੈਗੀ ਆ, ਫੇਰ ਅਜੇ ਤੁਹਾਡਾ ਪੇਪਰ ਮੈਥੋਂ ਹੁਣੀ ਲਿਖਾ ਕੇ ਲੈ ਲਓ, ਕੋਈ ਕਲੀਅਰ ਹੋਣ ਦਾ ਕੋਈ ਚਾਂਸ ਨਹੀਂ। ਜਿਹੜਾ ਆਹ ਸਿਲੇਬਸ ਹੈ ਇਹ ਤਾਂ ਐਂ ਸਮਝ ਲਓ ਤੁਸੀਂ ਇਹਨਾਂ ਨੇ ਆਪ ਦਾ ਸਿਲੇਬਸ ਸਿਰਫ ਪੰਜਾਹ ਕੁ ਪਰਸੈਂਟ ਹੀ ਦਿੱਤਾ, ਪੰਜਾਹ ਪਰਸੈਂਟ ਸਿਲੇਬਸ ਹੈ ਜਿਹੜਾ ਉਹ ਆਪਾਂ ਅਲੱਗ ਤੋਂ ਕਰਵਾਵਾਂਗੇ ਤੁਹਾਨੂੰ। ਠੀਕ ਹੈ ਜੀ। ਇਹਤੇ ਵਿਸ਼ਵਾਸ ਨਹੀਂ ਕਰਨਾ, ਬਸ ਜਿਵੇਂ ਮੈਂ ਪੜ੍ਹਾਊਂਗਾ ਉਸ ਹਿਸਾਬ ਤੇ ਪੜ੍ਹਨਾ ਤੁਸੀਂ, ਇਹ ਵਿਸ਼- ਇਹ ਸਿਲੇਬਸ 'ਤੇ ਵਿਸ਼ਵਾਸ ਨਾ ਕਰਿਓ। ਠੀਕ ਹੈ ਜੀ। ਨੈਗੇਟਿਵ ਮਾਰਕਿੰਗ ਇਹਦੇ ਵਿੱਚ ਕੋਈ ਨਹੀਂ ਹੈਗੀ, ਹੁਣ ਧਿਆਨ ਨਾਲ ਦੇਖ ਲਓ। ਨੈਗੇਟਿਵ ਮਾਰਕਿੰਗ ਹੁਣ ਬਹੁਤ ਬੱਚੇ ਕ- ਕਰਨ ਲੱਗ ਜਾਂਦੇ, ਤੁੱਕੇ ਲਾਉਣ ਲੱਗ ਜਾਂਦੇ ਕਿ ਨੈਗੇਟਿਵ ਮਾਰਕਿੰਗ ਤਾਂ ਹੈ ਨਹੀਂ ਰਾਜੇ। ਉੱਥੇ ਤੁਹਾਡੀ ਫਿਰ ਜਦੋਂ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਨਾ, ਉੱਥੇ ਫਿਰ ਤੁਹਾਡੀ ਐਕੂਰੇਸੀ ਚੱਕੀ ਜਾਂਦੀ ਹੈ। ਉੱਥੇ ਐਕੂਰੇਸੀ ਚੱਕੀ ਜਾਂਦੀ ਹੈ। ਐਕੂਰੇਸੀ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਕਿਹੜਾ ਬੱਚਾ ਤੁੱਕੇ ਲਾ ਕੇ ਆਇਆ, ਤਾਂ ਫਿਰ ਉਹਦੀ ਨਾਰਮਲਾਈਜੇਸ਼ਨ ਦੇ ਵਿੱਚ ਨੰਬਰ ਕੱਟ ਲਏ ਜਾਂਦੇ ਆ। ਇਸ ਨੂੰ ਪਤਾ ਹੋਣਾ ਚਾਹੀਦਾ ਹੈਗਾ। ਆਹ ਫਾਰਮੂਲਾ ਹੁੰਦਾ ਨਾਰਮਲਾਈਜੇਸ਼ਨ, ਇੱਦੋਂ ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ ਜੀ।
ਹਾਂ, ਆਹ ਤੁਸੀਂ ਦੇਖ ਸਕਦੇ ਹੋ ਰਾਜੇ, ਮੇਲ ਕੈਂਡੀਡੇਟਾਂ ਵਾਸਤੇ ਪਹਿਲਾਂ ਰਨਿੰਗ ਹੋਣੀ ਹੈ, ਫਿਰ ਲੌਂਗ ਜੰਪ, ਫਿਰ ਹਾਈ ਜੰਪ, ਫਿਰ ਹਾਈਟ ਮੇਜਰਮੈਂਟ ਹੋਣੀ ਹੈ। ਸੋਲਾਂ ਸੌ ਮੀਟਰ ਦੀ ਰੇਸ ਆ ਸਾਢੇ ਛੇ ਮਿੰਟਾਂ ਦੇ ਵਿੱਚ, ਲੌਂਗ ਜੰਪ ਤਿੰਨ ਪੁਆਇੰਟ ਅੱਸੀ ਮੀਟਰ ਹੈ, ਹਾਈ ਜੰਪ ਇੱਕ ਪੁਆਇੰਟ ਦਸ ਮੀਟਰ ਹੈ। ਟ੍ਰਾਇਲਾਂ ਦੇ ਵਿੱਚ ਕੋਈ ਫੇਰ ਬਦਲ ਨਹੀਂ ਕੀਤਾ, ਟ੍ਰੇਲ ਉਹੀ ਹੈ ਜਿਹੜੇ ਪਹਿਲਾਂ ਸੀ ਆਪਣੇ। ਐਕਸ ਸਰਵਿਸਮੈਨ ਦਾ ਵੀ ਚੌਦਾਂ ਸੌ ਮੀਟਰ ਰੇਸ ਹੈਗੀ ਬਾਰਾਂ ਮਿੰਟਾਂ ਦੇ ਵਿੱਚ, ਠੀਕ ਹੈ ਜੀ, ਜਿਨ੍ਹਾਂ ਦੀ ਉਮਰ ਪੈਂਤੀ ਤੋਂ ਜ਼ਿਆਦਾ ਹੈਗੀ, ਠੀਕ ਹੈ ਜੀ। ਦਸ ਸਕੈਟ ਲਾਉਣੇ ਆ। ਫੀਮੇਲ ਕੈਂਡੀਡੇਟਾਂ ਵਾਸਤੇ ਅੱਠ ਸੌ ਮੀਟਰ ਰੇਸ ਆ ਸਾਢੇ ਚਾਰ ਮਿੰਟਾਂ ਦੇ ਵਿੱਚ, ਲੌਂਗ ਜੰਪ ਤਿੰਨ metre, high jump zero point ਪਚਾਨਵੇਂ ਮੀਟਰ। ਐਕਸ ਸਰਵਿਸਮੈਨ ਫੀਮੇਲ ਹੈ ਜਿਹੜੇ ਰਾਜੇ, ਉਹਨਾਂ ਵਾਸਤੇ ਅੱਠ ਸੌ ਮੀਟਰ ਛੇ ਮਿੰਟ ਦੇ ਵਿੱਚ, ਠੀਕ ਹੈ ਜੀ। ਆ ਬਾਕੀ ਚ ਜਿਹੜੀ ਤੁਹਾਨੂੰ ਕੰਮ ਦੀ ਗੱਲ ਆ, ਸਿਰਫ ਉਹੀ ਦੱਸੂਗਾ ਮੈਂ, ਠੀਕ ਹੈ ਜੀ। ਮੈਡੀਕਲ ਤੁਹਾਡਾ ਬਾਅਦ ਵਿੱਚ ਹੋਣਾਗਾ, ਉਹ ਤੁਹਾਨੂੰ ਪਤਾ ਹੈਗਾ। ਤੇ ਆਹ ਫੀਸ ਆ ਤੁਹਾਡੀ, ਜਨਰਲ ਕੈਟਾਗਰੀ ਦੀ ਫੀਸ ਗਿਆਰਾਂ ਸੌ ਪੰਜਾਹ ਰੁਪਏ ਹੈਗੀ, ਐਕਸ ਸਰਵਿਸਮੈਨ ਪੰਜ ਸੌ, S C, S T, B C ਇਹਨਾਂ ਦੀ ਛੇ ਸੌ ਪੰਜਾਹ, ਈ ਡਬਲਯੂ ਐਸ ਦੀ ਵੀ ਛੇ ਸੌ ਪੰਜਾਹ ਹੈਗੀ। ਆਹ ਫੀਸ ਹੈ ਜੀ, ਠੀਕ ਹੈ ਜੀ। ਮੋਡ ਤੁਸੀਂ ਆਨਲਾਈਨ ਭਰ ਸਕਦੇ ਹੋ, ਤੁਹਾਨੂੰ ਵੀ ਪਤਾ ਹੈਗਾ। ਫਾਰਮ ਆਨਲਾਈਨ ਤੁਹਾਡੇ ਜਿਵੇਂ ਤੁਹਾਨੂੰ ਦੱਸਿਆ ਹੈਗੀ, ਜਿਹੜੀ ਡੇਟ ਤੁਹਾਨੂੰ ਦੱਸੀ ਹੈਗੀ ਚੌਦਾਂ ਤੋਂ ਤੁਹਾਡੇ ਫਾਰਮ ਆਨਲਾਈਨ ਸਟਾਰਟ ਹੋ ਜਾਣਗੇ, ਚਾਰ ਅਪ੍ਰੈਲ ਤੱਕ ਸਟਾਰਟ ਹੋਣੇ ਆ। ਇਸ ਤੋਂ ਬਾਅਦ ਤੁਹਾਨੂੰ ਤਿਆਰੀ ਕਰਨ ਵਾਸਤੇ ਤਿੰਨ ਤੋਂ ਚਾਰ ਮਹੀਨੇ ਦਾ ਸਮਾਂ ਮਿਲੂਗਾ ਘੱਟੋ ਘੱਟ, ਵੱਧ ਤੋਂ ਵੱਧ ਜਿੰਨਾ ਮਰਜ਼ੀ ਮਿਲ ਸਕਦਾ, ਠੀਕ ਹੈ ਜੀ। ਤੇ ਇਹ ਨੋਟੀਫਿਕੇਸ਼ਨ ਜਿਹੜਾ ਆਫੀਸ਼ੀਅਲ ਹੈਗਾ। ਬਾਕੀ ਜੇ ਫਿਰ ਵੀ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਰਾਜੇ ਆਪਦੀ ਤਿਆਰੀ ਅੱਜ ਤੋਂ ਹੀ ਸਟਾਰਟ ਕਰ ਸਕਦੇ ਹੋ ਆਪਣੇ ਨਾਲ। ਆਪਣੀ ਐਪ ਤੇ ਸਾਰੇ ਕੋਰਸ ਤੁਹਾਡੇ ਇਹ ਚਲਾਏ ਹੋਏ ਆ ਤੇ ਕਾਫੀ ਸਿਲੇਬਸ ਰਾਜੇ ਉੱਤੇ ਪੰਜਾਹ ਤੋਂ ਸੱਠ ਪਰਸੈਂਟ ਸਿਲੇਬਸ ਮੈਂ ਕੰਪਲੀਟ ਕਰਵਾਇਆ ਹੋਇਆ, ਉਹਦੀਆਂ ਰਿਕਾਰਡਡ ਕਲਾਸਾਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਬਾਕੀ ਉਹਨਾਂ ਦੇ ਨਾਲ ਪੀ ਡੀ ਐਫ ਵੀ ਹੈਗੇ ਹੈਗੇ ਤੇ ਬਾਕੀ ਨਵੀਆਂ ਕਲਾਸਾਂ ਤੁਹਾਡੀਆਂ ਸਮੇਂ-ਸਮੇਂ ਤੇ ਅਪਲੋਡ ਹੁੰਦੀਆਂ ਰਹਿਣਗੀਆਂ। ਇੰਗਲਿਸ਼, ਮੈਥ ਸਾਰਾ ਕੁਝ ਜ਼ੀਰੋ ਲੈਵਲ ਤੋਂ ਕਰਾਂਗੇ ਰਾਜੇ, ਤੁਹਾਨੂੰ ਇਸ ਵਾਰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।